Hello friends, how are you? Bright Future Academy ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹੋਪ ਸੋ ਤੁਹਾਨੂੰ ਜੀਓਗ੍ਰਾਫੀ ਦੀ ਕਲਾਸਿਸ ਬਹੁਤ ਪਸੰਦ ਆ ਰਹੀਆਂ ਹੋਣੀਆਂ ਤੇ ਹੁਣ ਆਪਾਂ ਜੀਓਗ੍ਰਾਫੀ ਟੌਪਿਕ ਜਿਹੜੇ MCQ ਸ਼ੁਰੂ ਕੀਤੇ ਨੇ ਤੇ ਉਹ ਆਪਾਂ ਕਰਨ ਜਾ ਰਹੇ ਹਾਂ। ਤੇ ਜਿਹੜਾ ਅੱਜ ਆਪਣਾ ਟੌਪਿਕ ਹੈ, ਉਹ ਹੈ ਦਵੀਪ ਦਾ ਪਠਾਰ, ਤੇ ਇਹਦੇ ਜਿਹੜੇ ਵੀ ਬਣਦੇ MCQ ਨੇ, ਉਹ ਆਪਾਂ ਕਰਨ ਜਾ ਰਹੇ ਹਾਂ। ਹੋਪ ਸੋ ਹੁਣ ਸਭ ਸੈੱਟ ਹੋ ਗਿਆ ਹੋਣਾ। ਆਪਾਂ ਕਰਦੇ ਹਾਂ ਸ਼ੁਰੂ। ਪਹਿਲੇ ਮੈਂ ਸ਼ੇਅਰ ਕਰਾਂਵਾ। ਹੁਣ ਸਹੀ ਹੈ। ਹੁਣ ਆਪਾਂ ਕਰਦੇ ਹਾਂ ਫਸਟ ਕੁਐਸਚਨ। ਫਸਟ ਜਿਹੜਾ ਕੁਐਸਚਨ ਹੈਗਾ, ਉਹ ਹੈਗਾ ਕਿ which is the oldest land mass of India? ਜਿਹੜਾ ਆਪਣਾ ਭਾਰਤ ਦਾ ਸਭ ਤੋਂ ਪੁਰਾਣਾ ਭੂ ਭਾਗ ਕਿਹੜਾ ਹੈਗਾ? ਤਾਂ ਫਸਟ ਜਿਹੜਾ ਆਪਸ਼ਨ ਹੈਗਾ, ਇੱਥੇ ਦੇਖ ਲਵੋ, ਆਪਣਾ ਫਸਟ ਜਿਹੜਾ ਹੈਗਾ ਹਿਮਾਲਿਆ, ਸੈਕਿੰਡ ਹੈਗਾ ਆਪਣਾ ਉੱਤਰੀ ਮੈਦਾਨ, ਸੀ ਹੈ ਪ੍ਰਾਇਦੀਪ ਦਾ ਪਠਾਰ, ਡੀ ਹੈ ਆਪਣਾ। ਤਾਂ ਜਿਹੜਾ ਆਪਣਾ ਰਾਈਟ ਆਨਸਰ ਹੋਏਗਾ, ਉਹ ਹੋਏਗਾ ਪੈਨਸੂਲਰ ਪਲੈਟੂ, ਮਤਲਬ ਪ੍ਰਾਇਦੀਪ ਦਾ ਪਠਾਰ। ਆਪਾਂ ਇਹਦੀ ਐਕਸਪਲੇਨੇਸ਼ਨ ਦੇਖਦੇ ਹਾਂ ਕਿ ਜਿਹੜੇ ਪ੍ਰਾਇਦੀਪ ਪਠਾਰ ਹਨ, ਉਹ ਕੀ ਹਨ? ਪ੍ਰਾਚੀਨ ਗੋਂਡਵਾਨਾ ਲੈਂਡ ਦਾ ਹਿੱਸਾ ਹੈਗੇ ਨੇ। ਜਿਹੜੇ ਆਪਣੇ ਪ੍ਰਾਚੀਨ ਪਠਾਰ ਨੇ, ਉਹ ਕੀ ਦੇ ਹਨ? ਗੋਂਡਵਾਨਾ ਲੈਂਡ ਦਾ ਹਿੱਸੇ ਨੇ। ਇਸ ਕਰਕੇ ਇਸ ਨੂੰ ਸਭ ਤੋਂ ਪੁਰਾਣਾ ਤੇ ਸਥਿਰ ਭੂਭਾਗ ਬਣਾਉਂਦਾ ਹੈ। ਇਹ ਸਭ ਤੋਂ ਪੁਰਾਣਾ ਹੈਗਾ ਤੇ ਇਹ ਆਪਣਾ ਕੀ ਹੈ? ਹੁਣ ਇਹਦੇ ਵਿੱਚੋਂ ਇੱਕ ਕੁਐਸਚਨ ਨਿਕਲ ਕੇ ਆਉਂਦਾ ਹੈਗਾ ਕਿ ਜਿਹੜਾ ਪ੍ਰਾਚੀਨ ਗੋਂਡਵਾਨਾ ਹੈ, ਗੋਂਡਵਾਨਾ ਲੈਂਡ ਦਾ ਹਿੱਸਾ ਹੈ। ਜਿਹੜਾ ਆਪਣਾ ਪਲੈਟੂ ਹੈ, ਉਹ ਕਿਸ ਦਾ ਹਿੱਸਾ ਹੈ? ਗੋਂਡਵਾਨਾ ਲੈਂਡ ਦਾ ਹਿੱਸਾ ਹੈ ਤੇ ਸਭ ਤੋਂ ਪੁਰਾਣਾ ਤੇ ਸਥਿਰ ਭੂਭਾਗ ਮੰਨਿਆ ਜਾਂਦਾ ਹੈਗਾ।
ਨੈਕਸਟ ਆਪਣਾ ਕੁਐਸਚਨ ਹੈਗਾ ਸੈਕਿੰਡ ਕਿ which river divide the peninsular plateau into the central highlands and descent sorry descent plateau? ਅੱਜ ਜਿਹੜੇ ਕੁਐਸਚਨ ਦੀ ਹਾਈਟ ਹੈ, ਉਹ ਕੋਈ ਜ਼ਿਆਦਾ ਹੀ ਹੋ ਚੁੱਕੀ ਹੈ ਤੇ ਕਵਰ ਵੀ ਨਹੀਂ ਹੋ ਰਿਹਾ। I don't know why, ਕੀ ਹੋਇਆ। ਕਿਹੜਾ ਨਦੀ ਪ੍ਰਾਇਦੀਪ ਪਠਾਰ ਨੂੰ ਮੱਧ ਉੱਚ ਭੂਮੀ ਅਤੇ ਦੱਖਣ ਦੀ ਪਠਾਰ ਵਿੱਚ ਵੰਡਦੀ ਹੈ? ਹੁਣ ਆਪਾਂ ਨਦੀ ਦੀ ਗੱਲ ਕਰਦੇ ਹਾਂ ਜਿਹੜੀ ਕਿ ਆਪਣੇ ਦੱਖਣ ਦੇ ਪਠਾਰ ਦੇ ਅੰਦਰ ਵਹਿੰਦੀ ਹੈਗੀ ਹੈ ਤੇ ਜਿਹੜਾ ਮੱਧ ਉੱਚ ਭੂਮੀ ਹੈਗੀ ਆ, ਉਹਨੂੰ ਦੱਖਣ ਦੇ ਪਠਾਰ ਤੋਂ ਵੰਡਦੀ ਹੈ। ਤਾਂ ਇਹ ਆਪਸ਼ਨ ਕੀ ਹੈ ਆਪਣਾ? ਤਾਪੀ ਨਦੀ। ਸੈਕਿੰਡ ਆਪਣਾ ਹੈਗਾ ਨਰਮਦਾ ਨਦੀ, ਡੀ ਹੈ ਗੋਦਾਵਰੀ ਤੇ ਡੀ ਹੈ ਕ੍ਰਿਸ਼ਨਾ ਨਦੀ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਪ੍ਰਾਇਦੀਪ ਪਠਾਰ ਨੂੰ ਜਿਹੜੀ ਆਪਣੀ ਤਾਪੀ ਨਦੀ ਹੈ, ਉਹ ਤਾਂ ਨਹੀਂ ਹੋਏਗਾ, ਰੋਂਗ ਆਨਸਰ। ਤਾਂ ਆਪਣਾ ਕੀ ਹੈ? ਬੀ, ਜਿਹੜਾ ਨਰਮਦਾ ਨਦੀ ਹੈਗੀ ਹੈ, ਉਹ ਇਸ ਘਾਟੀ ਦੇ ਵਿੱਚੋਂ ਦੀ ਲੰਘਦੀ ਹੈ। ਇਸ ਕਰਕੇ ਆਪਣਾ ਰਾਈਟ ਆਨਸਰ ਕੀ ਹੋਏਗਾ? ਨਰਮਦਾ ਨਦੀ ਆਏਗਾ। ਨਰਮਦਾ ਨਦੀ ਹੈ, ਉਹ ਕੀ ਹੈ? ਪ੍ਰਾਇਦੀਪ ਪਠਾਰ ਨੂੰ ਮੱਧ ਉੱਚ ਭੂਮੀ ਤੇ ਦੱਖਣ ਦੀ ਪਠਾਰ ਵਿੱਚ ਵੰਡਦੀ ਹੈ। ਮਤਲਬ ਜਿਹੜਾ ਉੱਚ ਭੂਮੀ ਹੈਗੀ ਆ, ਉਹਨੂੰ ਵੱਖ ਕਰਦੀ ਹੈ ਦੱਖਣ ਪਠਾਰ ਤੋਂ। ਤਾਂ ਉਹ ਆਪਣੀ ਕਿਹੜੀ ਨਦੀ ਹੈਗੀ ਹੈ? ਨਰਮਦਾ ਨਦੀ ਹੈ। ਨਰਮਦਾ ਇੱਕ ਕੀ ਹੈ? ਰਿਫਟ ਘਾਟੀ ਵਿੱਚੋਂ ਵਗਦੀ ਹੈ, ਜੋ ਕਿ ਦੋ ਹਿੱਸਿਆਂ ਦੇ ਵਿਚਕਾਰ ਇੱਕ ਕੁਦਰਤੀ ਸੀਮਾ ਵਜੋਂ ਕੰਮ ਕਰਦੀ ਹੈ। ਮੈਂ ਇਸ ਨੂੰ ਹੀ ਛੋਟਾ ਕਰ ਲੈਂਦੀ ਹਾਂ, ਇਹ ਕੁਝ ਜ਼ਿਆਦਾ ਹੀ ਛੋਟਾ ਹੋ ਗਿਆ। ਹੁਣ ਠੀਕ ਆ।
ਥਰਡ ਜਿਹੜਾ ਹੈਗਾ ਆਪਣਾ, ਇਹ ਕਿਹੜਾ ਹੈਗਾ ਕਿ black soil area of the Peninsular Plateau is known as? ਜਿਹੜਾ ਪ੍ਰਾਇਦੀਪ ਪਠਾਰ ਦੀ ਕਾਲੀ ਮਿੱਟੀ ਵਾਲੇ ਖੇਤਰ ਨੂੰ ਕੀ ਕਿਹਾ ਜਾਂਦਾ ਹੈਗਾ? ਕੀ ਕਿਹਾ ਜਾਂਦਾ ਹੈ, ਦੱਸੋ? ਏ ਆਪਸ਼ਨ ਹੈਗਾ ਮਾਲਵਾ ਪਠਾਰ, ਬੀ ਹੈਗਾ ਉਹਨੂੰ ਛੋਟਾ ਨਾਗਪੁਰ, ਸੀ ਹੈਗਾ ਦੱਖਣ ਟਰੈਪ ਤੇ ਡੀ ਹੈਗਾ ਆਪਣਾ ਵਿੰਧਿਆਚਲ। ਤਾਂ ਦੱਸੋ, ਇਸ ਦਾ ਰਾਈਟ ਆਨਸਰ ਕੀ ਹੋਏਗਾ? ਤਾਂ ਜਿਹੜਾ ਆਪਣਾ ਬਲੈਕ ਸੋਇਲ ਵਾਲਾ ਏਰੀਆ ਹੈਗਾ ਦੱਖਣ ਪ੍ਰਾਇਦੀਪ ਪਠਾਰ ਦਾ, ਇਹਨੂੰ ਆਪਾਂ ਦੱਖਣ ਪਠਾਰ ਵੀ ਕਹਿੰਦੇ ਆ, ਤੇ ਇਸ ਏਰੀਏ ਨੂੰ ਆਪਾਂ ਛੋਟਾ ਨਾਗਪੁਰ ਸੀ ਹੋਏਗਾ। ਮੇਰੇ ਮਾਈਂਡ ਦੇ ਅੰਦਰ ਛੋਟਾ ਨਾਗਪੁਰ ਤੋਂ ਰਿਲੇਟਡ ਕੁਝ ਹੋਰ ਚੱਲ ਰਿਹਾ ਸੀ, ਇਸ ਕਰਕੇ ਮੇਰੇ ਮੂੰਹ ਵਿੱਚੋਂ ਛੋਟਾ ਨਾਗਪੁਰ ਨਿਕਲ ਗਿਆ। ਬਟ ਇਹਦਾ ਜਿਹੜਾ ਰਾਈਟ ਆਨਸਰ ਹੋਏਗਾ, ਉਹ ਕੀ ਹੋਏਗਾ? ਪ੍ਰਾਇਦੀਪ ਦੇ ਅੰਦਰ ਜਿਹੜੀ ਕਾਲੀ ਮਿੱਟੀ ਵਾਲੇ ਖੇਤਰ ਨੇ, ਉਹਨੂੰ ਆਪਾਂ ਦੱਖਣ ਟਰੈਪ ਕਹਾਂਗੇ। ਤਾਂ ਆਪਣਾ ਰਾਈਟ ਆਨਸਰ ਸੀ ਹੋਏਗਾ। ਦੱਖਣ ਟਰੈਪ ਜਵਾਲਾਮੁਖੀ ਦਾ ਕੀ ਹੈ? ਮੂਲ ਦਾ ਹੈਗਾ। ਦੱਖਣ ਟਰੈਪ ਹੈ, ਉਹ ਜਵਾਲਾਮੁਖੀ ਮੂਲ ਦਾ ਹੈਗਾ ਤੇ ਇਸ ਦੇ ਵਿੱਚ ਕਾਲੀ ਰੇਂਗਟ ਮਿੱਟੀ ਹੁੰਦੀ ਹੈ, ਜਿਹਦੇ ਵਿੱਚ ਕੀ ਕਾਲੀ ਮਿੱਟੀ ਤੋਂ ਹਮੇਸ਼ਾ ਕੀ ਹੈ, ਕਪਾਹ ਦੀ ਖੇਤੀ ਹੁੰਦੀ ਹੈ। ਹੁਣ ਆਪਾਂ ਦੇਖਦੇ ਹਾਂ ਕਿ ਜਿਹੜੀ ਕਪਾਹ ਹੈਗੀ ਆ, ਉਹ ਰਾਜਸਥਾਨ ਦੇ ਏਰੀਆ ਦੇ ਵਿੱਚ ਹੁੰਦੀ ਹੈ ਜਾਂ ਫਿਰ ਯੂਪੀ ਵਾਲਾ ਏਰੀਆ ਹੋ ਗਿਆ ਤੇ ਜਾਂ ਫਿਰ ਆਪਣੇ ਕੀ ਹੈ, ਹਰਿਆਣਾ ਦੇ ਅੰਦਰ ਜਿਹੜਾ ਰਾਜਸਥਾਨ ਨੂੰ ਬਾਰਡਰ ਲੱਗਦੇ ਨੇ, ਜਿਵੇਂ ਸਿਰਸਾ ਹੋ ਗਿਆ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਇਹ ਵਾਲਾ ਏਰੀਆ ਹੋ ਗਿਆ, ਇੱਥੇ ਕੀ ਹੈ, ਕਾਲੀ ਮਿੱਟੀ ਪਾਈ ਜਾਂਦੀ ਆ। ਤੇ ਦੱਖਣ ਟਰੈਪ ਜਵਾਲਾਮੁਖੀ ਮੂਲ ਦਾ ਹੈ। ਹੁਣ ਤੁਸੀਂ ਮਤਲਬ ਕਹੋਗੇ ਕਿ ਇਹ ਦੱਖਣ ਦਾ ਪਹਾੜ ਜਿਹੜਾ ਪਠਾਰ ਹੈਗਾ, ਇਹਦੀ ਤੁਸੀਂ ਕੀ ਗੱਲ ਕਰਦੇ ਹੋ? ਜਿਹੜਾ ਗੁਜਰਾਤ ਵਾਲਾ ਏਰੀਆ ਹੈਗਾ ਨਾ, ਇਹ ਮਤਲਬ ਕਾਲੀ ਮਿੱਟੀ ਦਾ ਗੜ੍ਹ ਮੰਨਿਆ ਜਾਂਦਾ। ਤੇ ਇਹ ਕਿਹਦੇ ਵਿੱਚ ਹੈਗਾ ਆਪਣਾ? ਇਹ ਵੀ ਇੱਕ ਕੀ ਹੈ, ਦੱਖਣ ਪਠਾਰ ਦਾ ਹਿੱਸਾ ਹੈਗਾ। ਫੋਰਥ ਜਿਹੜਾ ਹੈਗਾ ਆਪਣਾ, ਉਹ ਕਿਹੜਾ ਹੈਗਾ ਕਿ which is the highest peak of the Peninsular Plateau? ਪ੍ਰਾਇਦੀਪ ਪਠਾਰ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈਗੀ ਹੈ? ਏ ਡੋਡਾ ਬੇਟਾ, ਬੀ ਅਨਾਮੁਦੀ, ਸੀ ਮਹਿੰਦਰਗਿਰੀ ਜਾਂ ਫਿਰ ਡੀ ਗੁਰਸ਼ਿਖਰ। ਹੁਣ ਆਪਾਂ ਦੇਖਦੇ ਹਾਂ ਕਿ ਜਿਹੜਾ ਦੱਖਣ ਦਾ ਪਠਾਰ ਹੈਗਾ, ਪ੍ਰਾਇਦੀਪ ਪਠਾਰ ਹੈ, ਇਹਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈਗੀ ਹੈ? ਦੱਸੋ, ਇਸ ਦਾ ਰਾਈਟ ਆਨਸਰ ਕੀ ਹੋਏਗਾ? ਤਾਂ ਇਸ ਦਾ ਰਾਈਟ ਆਨਸਰ ਕੀ ਹੈ? ਐਨਾਮੁਡੀ। ਕੇਰਲਾ ਦੇ ਵਿੱਚ ਸਥਿਤ ਹੈਗੀ ਹੈ ਅਨਾਮੁਦੀ।
ਜਿਹੜੀ ਕਿ 2695 ਮੀਟਰ ਹੈਗੀ ਹੈ। ਪੱਛਮੀ ਘਾਟ ਅਤੇ ਦੱਖਣੀ ਭਾਰਤ ਦੀ ਸਭ ਤੋਂ ਉੱਚੀ ਚੋਟੀ ਮੰਨੀ ਜਾਂਦੀ ਆ। ਕੇਰਲ ਦੇ ਵਿੱਚ ਸਥਿਤ ਹੈਗੀ ਆ ਅਨਾਮੁਦੀ, ਜਿਹੜੀ ਕਿ 2695 ਮੀਟਰ ਪੱਛਮੀ ਘਾਟ ਅਤੇ ਦੱਖਣੀ ਭਾਰਤ ਦੀ ਸਭ ਤੋਂ ਉੱਚੀ ਚੋਟੀ ਮੰਨੀ ਜਾਂਦੀ ਹੈਗੀ ਹੈ। The Western Ghat are locally known as dash in Maharashtra and Karnataka. ਕੀ ਹੋਇਆ? ਪਲੀਜ਼ ਦੱਸੋਗੇ ਕੀ ਹੋਇਆ? ਬੈਕਗ੍ਰਾਉਂਡ ਵੌਇਸ ਆ ਰਹੀ ਆ ਜਾਂ ਕਲਾਸ ਰੁਕ ਗਈ ਸੀ, ਦੁਬਾਰਾ ਚ ਚੱਲੀ ਹੈ, ਇਸ ਕਰਕੇ ਬੋਲ ਰਹੇ ਹੋ? ਕੀ ਹੋਇਆ? ਪਲੀਜ਼ ਦੱਸੋਗੇ? ਭਾਈ ਨੂੰ ਰੋਕੋ। ਅੱਛਾ ਜੀ। ਆਪਣਾ ਕੁਐਸਚਨ ਹੈਗਾ ਕਿ ਮਹਾਰਾਸ਼ਟਰਾ ਅਤੇ ਕਰਨਾਟਕ ਵਿੱਚ ਪੱਛਮੀ ਘਾਟ ਨੂੰ ਸਥਾਨਕ ਤੌਰ ਤੇ ਕੀ ਕਿਹਾ ਜਾਏਗਾ? ਕੀ ਇਹਨੂੰ ਸਹਿਆਦਰੀ ਕਿਹਾ ਜਾਂਦਾ ਹੈ, ਕੀ ਇਹਨੂੰ ਨੀਲਗਿਰੀ ਕਿਹਾ ਜਾਂਦਾ ਹੈ, ਜਾਂ ਫਿਰ ਇਲਾਇਚੀ ਕਿਹਾ ਜਾਂਦਾ, ਜਾਂ ਫਿਰ ਇਹਨੂੰ ਪਲਾਨੀ ਕਿਹਾ ਜਾਂਦਾ? ਦੱਸੋ ਇਸ ਦਾ ਰਾਈਟ ਆਨਸਰ ਕੀ ਹੋਏਗਾ? ਵੈਸਟਰਨ ਘਾਟ ਨੂੰ ਲੋਕਲ ਲੈਂਗੁਏਜ ਦੇ ਅੰਦਰ ਕੀ ਕਿਹਾ ਜਾਂਦਾ ਹੈਗਾ ਮਹਾਰਾਸ਼ਟਰ ਅਤੇ ਕਰਨਾਟਕਾ ਦੇ ਵਿੱਚ? ਤਾਂ ਇਹਨੂੰ ਆਪਾਂ ਸਹਿਆਦਰੀ ਬੋਲਦੇ ਹਾਂ। ਮਤਲਬ ਹਰ ਇੱਕ ਦੀ ਆਪੋ ਆਪਣੀ ਲੈਂਗੁਏਜ ਹੁੰਦੀ ਹੈ ਤੇ ਜਿਹੜਾ ਮਹਾਰਾਸ਼ਟਰ ਤੇ ਕਰਨਾਟਕ ਵਾਲਾ ਏਰੀਆ ਹੈਗਾ, ਉਹ ਵੈਸਟਰਨ ਘਾਟ ਨੂੰ ਸਹਿਆਦਰੀ ਕਹਿੰਦੇ ਨੇ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਇਹ ਹੋਏਗਾ। ਸਹਿਆਦਰੀ ਪੱਛਮੀ ਘਾਟ ਦੀ ਜਿਹੜੀ ਲੜੀ ਹੈਗੀ ਹੈ, ਉਹ ਉੱਤਰੀ ਹਿੱਸੇ ਦਾ ਸਥਾਨਕ ਨਾਮ ਹੈਗਾ। ਸਹਿਆਦਰੀ ਪੱਛਮੀ ਘਾਟ ਦੀ ਲੜੀ ਉੱਤਰੀ ਹਿੱਸੇ ਦਾ ਸਥਾਨਕ ਨਾਮ ਹੈ। ਕਰਨਾਟਕ ਤੇ ਮਹਾਰਾਸ਼ਟਰ ਵਾਲੇ ਲੋਕ ਪੱਛਮੀ ਘਾਟ ਨੂੰ ਸਹਿਆਦਰੀ ਦੇ ਨਾਮ ਤੋਂ ਬੁਲਾਉਂਦੇ ਨੇ।
ਨੈਕਸਟ ਆਪਣਾ ਕੁਐਸਚਨ ਹੈਗਾ, ਓ ਸੌਰੀ, ਪਤਾ ਨਹੀਂ ਕਿਉਂ ਬਾਰ-ਬਾਰ ਆਪਸ਼ਨ ਰਹੇ ਨੇ। Which plateau is famous for being in mineral heart of India? ਮੈਂ ਤੁਹਾਨੂੰ ਥਿਅਰੀ ਕਰਵਾਈ ਸੀ, ਉਹਦੇ ਵਿੱਚ ਕਿਹਾ ਸੀਗਾ ਕਿ ਮਿਨਰਲ ਹਾਰਟ ਆਫ ਇੰਡੀਆ ਕਿਹੜਾ ਪਠਾਰ ਹੈਗਾ ਜਿਹਨੂੰ ਭਾਰਤ ਦਾ ਖਣਿਜ ਦਿਲ ਵਜੋਂ ਮਸ਼ਹੂਰ ਹੈ, ਮਤਲਬ ਜਿਹਨੂੰ ਹਾਰਟ ਆਫ ਇੰਡੀਆ ਕਿਹਾ ਜਾਂਦਾ ਹੈਗਾ, ਇਹੋ ਜਿਹਾ ਮਿਨਰਲ ਪਲੈਟੂ ਕਿਹੜਾ ਹੈਗਾ? ਏ ਆਪਸ਼ਨ ਹੈਗਾ ਮਾਲਵਾ ਪਠਾਰ, ਬੀ ਹੈਗਾ ਛੋਟਾ ਨਾਗਪੁਰ, ਸੀ ਹੈਗਾ ਬੁੰਦੇਲਖੰਡ ਤੇ ਡੀ ਹੈਗਾ ਦੱਖਣ ਦਾ ਪਠਾਰ। ਤਾਂ ਦੱਸੋ ਇਸ ਦਾ ਰਾਈਟ ਆਨਸਰ ਕੀ ਹੋਏਗਾ? ਹਾਂਜੀ, ਛੋਟਾ ਨਾਗਪੁਰ ਹੈਗਾ ਨਾ ਜਿਹੜਾ, ਉਹਨੂੰ ਆਪਾਂ ਕੀ ਕਹਿੰਦੇ ਆ? ਹਾਰਟ ਆਫ ਮਿਨਰਲਸ ਕਹਿੰਦੇ ਆ। ਦੱਖਣ ਦੇ ਪਠਾਰ ਦੇ ਅੰਦਰ, ਸੌਰੀ, ਛੋਟਾ ਨਾਗਪੁਰ ਪਠਾਰ ਦੇ ਅੰਦਰ ਕੀ ਹੈ? ਬਹੁਤ ਸਾਰੇ ਖਣਿਜ ਪਦਾਰਥ, ਮੈਗਨੀਜ਼, ਲੋਹਾ ਤੇ ਕੋਇਲਾ, ਜਿਹਨੂੰ ਬੋਲਦੇ ਆ ਕੋਲਾ, ਇਹ ਬਹੁਤ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈਗਾ, ਜਿਸ ਕਾਰਨ ਇਸ ਨੂੰ ਕੀ ਹੈ, ਖਣਿਜਾਂ ਦਾ ਕੇਂਦਰ ਮੰਨਿਆ ਜਾਂਦਾ ਹੈ। ਇਹ ਕੇਂਦਰ ਹੋਣ ਕਰਕੇ ਇਹਨੂੰ ਹਾਰਟ ਆਫ ਇੰਡੀਆ ਵੀ ਕਿਹਾ ਜਾਂਦਾ ਹੈ, mineral heart of India. Next ਆਪਣਾ ਹੈਗਾ 7th, which of these hills are part of the Meghalaya plateau? ਮਤਲਬ ਇਹਨਾਂ ਵਿੱਚੋਂ ਕਿਹੜਾ ਪਹਾੜੀਆਂ ਜਿਹੜੀਆਂ ਹੈਗੀਆਂ ਉਹ ਮੇਘਾਲਿਆ ਦਾ ਹਿੱਸਾ ਹਨ? ਤਾਂ ਦੱਸੋ ਕਿਹੜਾ ਹੈ? ਅਰਾਵਲੀ, ਨੰਬਰ ਬੀ ਗਾਰੋ, ਖਾਸੀ, ਜੈਂਤੀਆ, ਸੀ ਹੈ ਸਤਪੁੜਾ ਤੇ ਡੀ ਹੈ ਸਹਿਆਦਰੀ। ਤਾਂ ਦੱਸੋ ਇਸ ਦਾ ਰਾਈਟ ਆਨਸਰ ਕੀ ਹੋਏਗਾ? ਤਾਂ ਇਸ ਦਾ ਜਿਹੜਾ ਰਾਈਟ ਆਨਸਰ ਜੋ ਹੋਏਗਾ ਨਾ, ਤਾਂ B option is the right answer. ਤਾਂ ਗਾਰੋ, ਖਾਸੀ, ਜੈਂਤੀਆਂ ਜਿਹੜਾ ਹੈਗੇ ਨੇ, ਇਹ ਕੀ ਹੈਗੇ? ਆਪਣੇ ਮੇਘਾਲਿਆ ਪਠਾਰ ਦਾ ਹਿੱਸਾ ਨੇ, ਮੇਘਾਲਿਆ ਦੇ ਅੰਦਰ ਆਉਂਦੀਆਂ ਨੇ। ਜਦੋਂ ਆਪਾਂ ਦੇਖਦੇ ਹਾਂਗੇ ਆ ਕਿ ਇੱਕ ਟਰਾਂਸ ਹਿਮਾਲਿਆ ਹੁੰਦਾ ਹੈ, ਇੱਕ ਮਹਾਨ ਹਿਮਾਲਿਆ ਹੁੰਦਾ ਹੈ, ਤਾਂ ਇਹ ਮਹਾਨ ਹਿਮਾਲਿਆ ਦਾ ਹਿੱਸਾ ਨੇ। ਤਾਂ ਮਹਾਨ ਹਿਮਾਲਿਆ ਦੇ ਅੰਦਰ ਗਾਰੋ, ਖਾਸੀ, ਅਜੰਤਾ ਦੀਆਂ ਪਹਾੜੀਆਂ, ਇਹ ਸਾਰੀਆਂ ਆਉਂਦੀਆਂ ਨੇ।
ਤਾਂ ਇਹ ਤਿੰਨ ਪਹਾੜੀਆਂ ਮੇਘਾਲਿਆ ਸ਼ਿਲਾਂਗ ਪਠਾਰ ਦੇ ਵਿਸਤਾਰ ਦਾ ਮੁੱਖ ਹਿੱਸਾ ਬਣਾਉਂਦੀਆਂ ਨੇ। ਜਿਹੜਾ ਇਹ ਸ਼ਿਲਾਂਗ ਜਿਹੜਾ ਮੇਘਾਲਿਆ ਹੈਗਾ ਪਠਾਰ ਹੈਗਾ, ਤਾਂ ਇਹ ਇਹਨਾਂ ਦੇ ਵਿੱਚ ਕੀ ਹੈ? ਮੇਨ ਹਿੱਸਾ ਨੇ ਤੇ ਇਹ ਤਿੰਨ ਪਹਾੜੀਆਂ ਜਿਹੜੀਆਂ ਨੇ, ਇਹ ਮੁੱਖ ਆਪਦਾ ਹਿੱਸਾ ਬਣਾਉਂਦੀਆਂ ਨੇ, ਇੱਕ ਗਾਰੋ, ਖਾਸੀ ਤੇ ਅਜੰਤੀਆ। ਨੈਕਸਟ ਆਪਣਾ ਹੈਗਾ ਕਿ ਕਿਹੜੀ ਪਰਬਤ ਲੜੀ ਉੱਤਰ ਪੱਛਮ ਵਿੱਚ ਪ੍ਰਾਇਦੀਪ ਪਠਾਰ ਦੀ ਸੀਮਾ ਬਣਾਉਂਦੀ ਹੈ? Which mountain range bound the Peninsular Plateau on the north west? ਜਿਹੜਾ ਨਾਰਥ ਵੈਸਟ ਦੇ ਅੰਦਰ ਕੀ ਹੈ, ਆਪਣਾ ਪ੍ਰਾਇਦੀਪ ਪਠਾਰ ਦੀ ਸੀਮਾ ਬਣਾਉਂਦੀ ਹੈ, ਤਾਂ ਉਹ ਕਿਹੜੀ ਹੈਗੀ ਹੈ? ਵਿੰਧਿਆਚਲ ਹੈ, ਅਰਾਵਲੀ ਹੈ, ਹਿਮਾਲਿਆ ਹੈ ਜਾਂ ਫਿਰ ਵੈਸਟਰਨ ਘਾਟ ਹੈ। ਤਾਂ ਆਪਾਂ ਦੇਖਦੇ ਹੈਗੇ ਆ ਕਿ ਜਿਹੜਾ ਸਭ ਤੋਂ ਉੱਪਰ ਕੀ ਆਉਂਦਾ ਹੈ? ਹਿਮਾਲਿਆ ਆਉਂਦਾ ਹੈ ਤੇ ਹਿਮਾਲਿਆ ਦੇ ਜਿਹੜੇ ਪੈਰਾਂ ਦੇ ਵਿੱਚ ਕੀ ਹੈ? ਸ਼ਿਵਾਲਿਕ ਹੈ। ਸ਼ਿਵਾਲਿਕ ਤੋਂ ਨੀਚੇ ਕੀ ਹੈ? ਅਰਾਵਲੀ ਹੈ। ਅਰਾਵਲੀ ਤੋਂ ਨੀਚੇ ਕੀ ਆ ਜਾਂਦਾ? ਆਪਣਾ ਸਾਰਾ ਪ੍ਰਾਇਦੀਪ ਜਿਹੜਾ ਪਠਾਰ ਹੈ, ਉਹ ਆ ਜਾਂਦਾ। ਤਾਂ ਆਪਾਂ ਦੇਖਦੇ ਹਾਂ ਕਿ ਜਿਹੜੀ ਇਹ ਪਰਬਤ ਲੜੀ ਹੈਗੀ ਹੈ, ਅਰਾਵਲੀ ਜਿਹੜੀ ਹੋਊਗੀ, ਉਹ ਆਪਣੀ ਕੀ ਹੋਊਗੀ? ਪ੍ਰਾਇਦੀਪ ਪਠਾਰ ਦੀ ਸੀਮਾ ਬਣਾਉਂਦੀ ਹੈ। ਤਾਂ ਅਰਾਵਲੀ ਸਭ ਤੋਂ ਪਹਿਲਾਂ ਆਪਣਾ ਕੀ ਆਉਂਦਾ ਹੈ? ਮਹਾਨ ਹਿਮਾਲਿਆ, ਫਿਰ ਆਪਣਾ ਟਰਾਂਸ ਹਿਮਾਲਿਆ, ਉਹਦੇ ਤੋਂ ਬਾਅਦ ਸ਼ਿਵਾਲਿਕ, ਸ਼ਿਵਾਲਿਕ ਤੋਂ ਨੀਚੇ, ਸ਼ਿਵਾਲਿਕ ਦੇ ਪੈਰਾਂ ਦੇ ਵਿੱਚ ਕੀ ਹੈ? ਅਰਾਵਲੀ ਹੈ। ਅਰਾਵਲੀ ਤੋਂ ਨੀਚੇ ਕੀ ਹੈ? ਆਪਣਾ ਦੱਕਣ ਦਾ ਪਠਾਰ ਹੈ, ਜਿਹਨੂੰ ਆਪਾਂ ਪ੍ਰਾਇਦੀਪ ਪਠਾਰ ਬੋਲਦੇ ਹਾਂ। ਤੇ ਪ੍ਰਾਇਦੀਪ ਪਠਾਰ ਤੇ ਅਰਾਵਲੀ ਇਹ ਕੀ ਹਨ? ਆਪਸ ਦੇ ਵਿੱਚ ਸੀਮਾ, ਬਾਉਂਡਰੀ ਸਾਂਝੀ ਕਰਦੀਆਂ ਨੇ। ਤਾਂ ਆਪਣਾ ਰਾਈਟ ਆਨਸਰ ਕੀ ਹੋਇਆ? ਬੀ। ਅਰਾਵਲੀ ਪਹਾੜ ਨੇ, ਉਹ ਉੱਤਰ ਤੇ ਪੱਛਮ ਦੇ ਕਿਨਾਰੇ ਦੇ ਵਿੱਚ ਸਥਿਤ ਨੇ, ਜੋ ਕਿ ਸਭ ਤੋਂ ਪੁਰਾਣੇ ਨੇ ਤੇ ਸਭ ਤੋਂ ਮੋੜਦਾਰ ਪਰਬਤ ਨੇ। ਹੋਪ ਸੋ ਤੁਹਾਨੂੰ ਇਹ ਸਮਝ ਆ ਗਿਆ ਹੋਣਾ ਜਿਸ ਤਰ੍ਹਾਂ ਮੈਂ ਸਮਝਾਇਆ। ਨੈਕਸਟ ਹੈਗਾ ਕਿ the Western Ghat are dash than the Eastern Ghat. ਜਿਹੜੀ ਪੱਛਮੀ ਘਾਟ ਹੈ, ਉਹ ਪੂਰਬੀ ਘਾਟ ਨਾਲੋਂ ਡੈਸ਼ ਹਨ। ਕੀ ਹਨ? ਇਹ ਹੈਗਾ ਹਾਇਰ ਐਂਡ ਕੰਟੀਨਿਊ, ਉੱਚੇ ਅਤੇ ਨਿਰੰਤਰ ਹਨ। ਬੀ ਨੀਵੇਂ ਅਤੇ ਟੁੱਟੇ ਹੋਏ ਹਨ। ਸੀ ਨੀਵੇਂ ਅਤੇ ਨਿਰੰਤਰ ਹਨ ਤੇ ਡੀ ਆਪਣਾ ਕੀ ਹੈ? ਹਾਇਰ ਐਂਡ ਡਿਸਕਨੈਕਟਡ, ਮਤਲਬ ਉੱਚੇ ਅਤੇ ਟੁੱਟੇ ਹੋਏ ਹਨ। ਤਾਂ ਆਪਾਂ ਦੇਖਦੇ ਹਾਂ ਕਿ ਜਿਹੜਾ ਵੈਸਟਰਨ ਘਾਟ ਹੈ ਨਾ, ਉਹ ਪੂਰਬੀ ਘਾਟ ਨਾਲੋਂ ਕੀ ਹੈ? ਤਾਂ ਰਾਈਟ ਆਨਸਰ ਆਪਣਾ ਕੀ ਆਏਗਾ? ਏ ਆਏਗਾ, ਕਿਉਂਕਿ ਜਿਹੜਾ ਵੈਸਟਰਨ ਘਾਟ ਹੈ ਨਾ, ਉਹ ਉੱਚੇ ਅਤੇ ਨਿਰੰਤਰ ਹਨ ਰੈਦਰ ਦੈਨ ਈਸਟਰਨ ਘਾਟ।
ਪੱਛਮੀ ਘਾਟ ਉੱਚੇ ਹਨ, 900 ਤੋਂ 1600 ਮੀਟਰ ਦੀ ਕੀ ਹੈ ਉਚਾਈ ਦੇ ਨਾਲ ਹਨ ਤੇ ਇਹ ਨਿਰੰਤਰ ਕੰਟੀਨਿਊ ਜੁੜੇ ਹੋਏ ਹਨ। ਮਤਲਬ ਇਹ ਇੱਕ ਕੀ ਹੈ? ਇੱਕ ਲੜੀਬੰਦ ਹੈ। ਇਹਨਾਂ ਦੇ ਵਿਚਾਲੇ ਕੋਈ ਵੀ ਡਿਸਕੰਟੀਨਿਊਟੀ ਨਹੀਂ ਹੈ, ਮਤਲਬ ਟੁੱਟੇ ਹੋਏ ਨਹੀਂ ਹੈਗੇ ਆ। ਤੇ ਜਿਹੜਾ ਈਸਟਰਨ ਘਾਟ ਹੈਗਾ, ਉਹ ਕੀ ਹੈ? ਇਹਦੇ ਤੋਂ ਕੰਪੇਅਰਟਿਵਲੀ ਲੋ ਹੈਗੇ ਆ ਤੇ ਰੋਡਰ, ਮਤਲਬ ਕੀ ਹੈ, ਇੱਕ ਆਰਡਰ ਦੇ ਵਿੱਚ ਨਹੀਂ ਹੈਗੇ। ਇਹ ਮਤਲਬ ਟੁੱਟੇ ਹੋਏ ਹਨ। ਇਹਨਾਂ ਦੇ ਵਿਚਕਾਰ ਕੀ ਹੈ? ਨਦੀਆਂ ਵਹਿੰਦੀਆਂ ਨੇ ਤੇ ਨਦੀਆਂ ਨੇ ਕੀ ਕੀਤਾ? ਇਹਨਾਂ ਨੂੰ ਤੋੜ ਕੇ ਆਪਣਾ ਰਾਸਤਾ ਬਣਾ ਲਿਆ। ਇਸ ਕਰਕੇ ਜਿਹੜਾ ਈਸਟਰਨ ਘਾਟ ਹੋਇਆ, ਉਹ ਕੀ ਹੋ ਗਿਆ? ਟੁੱਟਿਆ ਹੋਇਆ ਹੋ ਗਿਆ। ਵਿਚਕਾਰ ਮਤਲਬ ਲੜੀਦਾਰ ਨਹੀਂ ਹੈਗੇ, ਵਿਚਕਾਰ ਕੀ ਹੈ? ਨਦੀਆਂ ਹਨ। ਪਰ ਜਿਹੜੇ ਪੱਛਮੀ ਘਾਟ ਹੈਗੇ ਆ, ਉਹ ਕੀ ਹੈ? ਉੱਚੇ ਵੀ ਹੈਗੇ ਆ ਤੇ ਇਹ ਕੰਟੀਨਿਊ ਵਾਲੇ ਹੈਗੇ ਨੇ। 900 ਤੋਂ 1600 ਮੀਟਰ ਇਹਨਾਂ ਦੀ ਉਚਾਈ ਹੈ ਤੇ ਇਹ ਕੀ ਹੈ? ਨਿਰੰਤਰ ਹੈਗੇ, ਕਿਉਂਕਿ ਇੱਥੇ ਕੋਈ ਵੀ ਨਦੀ ਨਹੀਂ ਵਹਿੰਦੀ। ਇਸ ਕਰਕੇ ਕੀ ਹੈ? ਇੱਕ ਲੜੀਦਾਰ ਹੀ ਹਨ। ਨੈਕਸਟ ਆਪਣਾ ਕੀ ਹੈ? 10 ਕੁਐਸਚਨ, ਓ ਸੌਰੀ, ਪਤਾ ਨਹੀਂ ਕਿਉਂ ਮੈਥੋਂ ਬਾਰ-ਬਾਰ ਅੱਜ ਆਪਸ਼ਨ ਆਨਸਰ ਦਿਖ ਰਹੇ ਨੇ, ਸੌਰੀ। 10 ਹੈਗਾ, Which of the following river flow through a rift valley? Rift valley ਮਤਲਬ ਹੇਠ ਲਿਖਿਆਂ ਵਿੱਚੋਂ ਨਦੀਆਂ ਵਿੱਚੋਂ ਕਿਹੜੀ ਇੱਕ ਰਿਫਟ ਘਾਟੀ ਵਿੱਚੋਂ ਵਹਿੰਦੀ ਹੈਗੀ ਹੈ? ਰਿਫਟ ਘਾਟੀ ਦੇ ਵਿੱਚੋਂ ਕਿਹੜੀ ਵਹਿੰਦੀ ਹੈਗੀ ਹੈ? ਗੰਗਾ, ਯਮਨਾ, ਨਰਮਦਾ ਜਾਂ ਫਿਰ ਮਹਾਨਦੀ? ਤਾਂ ਇਹਦੇ ਵਿੱਚੋਂ ਜਿਹੜਾ ਆਪਣੇ ਇੱਕ ਨਦੀ ਵਹਿੰਦੀ ਹੈਗੀ ਆ, ਉਹ ਆਪਣੀ ਕਿਹੜੀ ਹੈਗੀ ਹੈ? ਨਰਮਦਾ ਨਦੀ ਹੈਗੀ ਹੈ, ਕਿਉਂਕਿ ਨਰਮਦਾ ਨਦੀ ਅਰਾਵਲੀ ਤੋਂ ਸ਼ੁਰੂ ਹੁੰਦੀ ਹੈ, ਇਸ ਕਰਕੇ ਅਰਾਵਲੀ ਦੇ ਵਿੱਚ ਵੀ ਵਹਿੰਦੀ ਹੈ। ਇਸ ਕਰਕੇ ਇਹ ਕੀ ਹੈ? ਇਹਦੇ ਵਿੱਚ ਵੀ ਆ ਜਾਂਦੀ ਹੈ ਪਠਾਰ ਦੇ ਵਿੱਚ। ਇਹ ਨਰਮਦਾ ਥੋੜੀ ਜੀ ਮਤਲਬ ਲੰਬੀ ਹੋਣ ਕਰਕੇ ਇਹਦੇ ਵਿੱਚ ਵੀ ਵਹਿੰਦੀ ਹੈਗੀ ਹੈ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਸੀ ਹੋਏਗਾ। ਨਰਮਦਾ ਹੈਗੀ ਜਿਹੜੀ ਇਹ ਤਾਪੀ, ਮੈਂ ਐਕਸਪਲੇਨੇਸ਼ਨ ਹੀ ਵਿਖਾ ਦਿੰਦੀ ਹਾਂ ਤੁਹਾਨੂੰ। ਨਰਮਦਾ ਅਤੇ ਤਾਪਤੀ ਜਿਹੜੀਆਂ ਨੇ, ਇਹ ਦੋ ਪ੍ਰਮੁੱਖ ਨਦੀਆਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਪਹਾੜੀ ਸ਼੍ਰੇਣੀਆਂ ਦੇ ਵਿਚਕਾਰ ਕੱਟ ਕੇ ਰਿਫਟ ਘਾਟੀਆਂ ਵਿੱਚੋਂ ਵਗਦੀਆਂ ਹਨ। ਤਾਂ ਆਪਣਾ ਨੈਕਸਟ ਜਿਹੜਾ ਹੈਗਾ, ਉਹ ਹੈਗਾ ਕਿ ਜਿਹੜਾ Eastern Ghat and Western Ghat meet at, ਜਿਹੜਾ ਪੂਰਬੀ ਘਾਟ ਹੈ, ਪੱਛਮੀ ਘਾਟ ਹੈ, ਇਹ ਆਪਸ ਦੇ ਵਿੱਚ ਕਿੱਥੇ ਜਾ ਕੇ ਮਿਲਦੇ ਨੇ? ਕਿੱਥੇ ਜਾ ਕੇ ਮਿਲਦੇ ਨੇ? ਇਲਾਇਚੀ ਪਹਾੜੀਆਂ ਦੇ ਵਿੱਚ ਮਿਲਦੇ ਨੇ, ਪਲਾਨੀ ਪਹਾੜੀਆਂ ਦੇ ਵਿੱਚ ਮਿਲਦੇ ਨੇ ਜਾਂ ਫਿਰ ਨੀਲਗਿਰੀ ਪਹਾੜੀਆਂ ਦੇ ਵਿੱਚ ਮਿਲਦੇ ਨੇ? ਡੀ ਆਪਸ਼ਨ ਸਹੀ ਦਿਖ ਨਹੀਂ ਰਿਹਾ ਸੀਗਾ। ਤਾਂ ਨੀਲਗਿਰੀ ਪਹਾੜੀਆਂ ਨੇ ਜਾਂ ਫਿਰ ਡੀ ਕੀ ਹੈ? ਅਨਾਮਲਾਈ ਪਹਾੜੀਆਂ ਨੇ। ਤਾਂ ਦੱਸੋ ਇਸ ਦਾ ਰਾਈਟ ਆਨਸਰ ਕੀ ਹੋਏਗਾ ਕਿ ਜਿਹੜੇ ਪੂਰਬੀ ਘਾਟ ਹੈਗਾ, ਉਹ ਪੱਛਮੀ ਘਾਟ ਦੇ ਨਾਲ ਕਿੱਥੇ ਜਾ ਕੇ ਮਿਲਦੇ ਨੇ? ਨੀਲਗਿਰੀ ਦੀਆਂ ਪਹਾੜੀਆਂ ਦੇ ਵਿੱਚ ਜਾ ਕੇ ਮਿਲਦੇ ਨੇ। ਤਾਂ ਰਾਈਟ ਆਨਸਰ ਸੀ ਹੋਏਗਾ।
ਨੀਲਗਿਰੀ ਪਹਾੜੀਆਂ ਕੀ ਹੈ? ਇੱਕ ਮਿਲਾਪ ਬਿੰਦੂ ਵਜੋਂ ਵੀ ਕੰਮ ਕਰਦੀਆਂ ਨੇ। ਇੱਥੇ ਜਿਹੜਾ ਆਪਣਾ ਪੱਛਮੀ ਘਾਟ ਹੈ ਤੇ ਪੂਰਬੀ ਘਾਟ ਆ ਕੇ ਮਿਲਦੇ ਹਨ। ਹੁਣ ਤੁਸੀਂ ਪੁੱਛੋਗੇ ਕਿ ਮੈਮ, ਤੁਸੀਂ ਬਾਰ-ਬਾਰ ਬੋਲ ਰਹੇ ਹੋ ਕਿ ਪੱਛਮੀ ਘਾਟ ਤੇ ਪੂਰਬੀ ਘਾਟ, ਪੱਛਮੀ ਘਾਟ ਤੇ ਪੂਰਬੀ ਘਾਟ ਕੀ ਹੁੰਦੇ ਨੇ? ਘਾਟ ਉਹ ਹੁੰਦੇ ਨੇ ਜਿਹੜੇ ਕਿ ਆਪਣੇ ਸਮੁੰਦਰ ਦੇ ਨਾਲ ਕੀ ਹੈ, ਬਾਉਂਡਰੀ ਬਣਾਉਂਦੇ ਨੇ। ਤੇ ਜਿਹੜਾ ਪੱਛਮ ਤੋਂ ਆਪਣਾ ਇੰਡੀਆ ਦਾ ਜਿਹੜਾ ਪੱਛਮ ਵਾਲਾ ਏਰੀਆ ਲੱਗਦਾ ਹੈਗਾ ਤੇ ਇੱਕ ਆਪਣਾ ਕੀ ਹੈਗਾ, ਪੂਰਬੀ ਵਾਲਾ ਏਰੀਆ ਲੱਗਦਾ ਹੈਗਾ। ਤਾਂ ਪੂਰਬੀ ਵਾਲਾ ਜਿਹੜਾ ਹੈਗਾ, ਉਹ ਇੱਧਰ ਵਾਲੀ ਸਾਈਡ ਆ ਜਾਂਦਾ ਹੈਗਾ, ਅਸਮ ਤੋਂ ਥੋੜਾ ਨੀਚੇ, ਤੇ ਜਿਹੜਾ ਪੱਛਮੀ ਹੈਗਾ, ਪੱਛਮੀ ਘਾਟ ਹੈਗਾ, ਉਹ ਆਪਣਾ ਕੀ ਹੈ, ਗੁਜਰਾਤ ਵਾਲੀ ਸਾਈਡ ਆ ਜਾਂਦੀ ਹੈਗੀ ਹੈ। ਨੈਕਸਟ ਜਿਹੜਾ ਆਪਣਾ ਕੁਐਸਚਨ ਹੈਗਾ, ਉਹ ਹੈਗਾ ਕਿ what is the general direction of a slope of the Deccan Plateau? ਮਤਲਬ ਦੱਖਣ ਦਾ ਜਿਹੜਾ ਪਲੈਟੋ ਹੈ, ਦੱਖਣ ਪਲੈਟੂ, ਤਾਂ ਦੱਖਣ ਦਾ ਜਿਹੜਾ ਪਲੈਟੂ ਹੈਗਾ, ਉਹਦੀ ਢਲਾਨ ਦੀ ਆਮ ਦਿਸ਼ਾ ਕੀ ਹੈ? ਮਤਲਬ ਇਹ ਕਿਹੜੀ ਦਿਸ਼ਾ ਦੇ ਵਿੱਚ ਆਪਦੀ ਢਲਾਨ ਬਣਾਉਂਦਾ ਹੈ? ਤਾਂ ਕਿਹਦੇ ਵਿੱਚ ਬਣਾਉਂਦਾ ਹੈ? ਪੱਛਮ ਤੋਂ ਪੂਰਬ ਵੱਲ, ਪੂਰਬ ਤੋਂ ਪੱਛਮ ਵੱਲ, ਉੱਤਰ ਤੋਂ ਦੱਖਣ ਵੱਲ। ਤਾਂ ਨੈਕਸਟ ਆਪਣਾ ਕੀ ਹੋਏਗਾ? ਆਨਸਰ ਹੀ ਵਿਕ ਜਾਂਦੇ ਨੇ। ਜਿਹੜੀ ਆਪਾਂ ਪੰਜਾਬੀ ਦੀ ਕਲਾਸ ਲਗਾਈ ਸੀ। ਓਕੇ ਜੀ। ਉਹਦਾ ਮਤਲਬ ਮੈਂ ਹੁਣ ਚੈੱਕ ਕਰਦੀ ਹਾਂ। ਸੌਰੀ, ਮੈਂ ਚੈੱਕ ਨਹੀਂ ਕੀਤਾ, ਹੁਣ ਦੁਬਾਰਾ ਦੇਖ ਦੇਣੀ ਆ। ਨਹੀਂ ਫਿਰ ਆਪਾਂ ਪੰਜਾਬੀ ਦੀ ਕਲਾਸ ਦੁਬਾਰਾ ਲਗਾ ਲਵਾਂਗੇ ਜਾਂ ਫਿਰ ਅਪਲੋਡ ਕਰ ਦੇਵਾਂਗੇ। ਤਾਂ ਇਹਦਾ ਰਾਈਟ ਆਨਸਰ ਜਿਹੜਾ ਆਪਣਾ ਜਨਰਲ ਡਾਇਰੈਕਸ਼ਨ ਹੈਗੀ ਆ, ਉਹ ਕਿਹੜੀ ਹੈਗੀ ਹੈ ਦੱਖਣ ਪਲੈਟੂ ਦੀ? ਉਹ ਹੈਗੀ ਆ ਪੱਛਮ ਤੋਂ ਪੂਰਬ, ਪੂਰਬ ਤੋਂ ਪੱਛਮ, ਉੱਤਰ ਤੋਂ ਦੱਖਣ ਜਾਂ ਫਿਰ ਦੱਖਣ ਤੋਂ ਉੱਤਰ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਪੱਛਮ ਤੋਂ ਪੂਰਬ, ਕਿਉਂਕਿ ਇਹ ਆਪ ਪੱਛਮ ਵਾਲੀ ਸਾਈਡ ਹੈਗਾ, ਤਾਂ ਪੱਛਮ ਸਿਰਫ ਇੱਕੋ ਹੀ ਆਪਸ਼ਨ ਦੇ ਵਿੱਚ ਹੈ। ਤਾਂ ਇਹਦੀ ਜਿਹੜੀ ਢਲਾਣ ਹੋਊਗੀ, ਉਹ ਕਿੰਦੇ ਵੱਲ ਹੋਊਗੀ? ਪੱਛਮ ਤੋਂ ਪੂਰਬ ਵੱਲ ਹੋਏਗੀ, ਕਿਉਂਕਿ ਇਹਦੇ ਨਾਲ ਕੀ ਲੱਗਦਾ ਹੈਗਾ? ਸਮੁੰਦਰ ਲੱਗਦਾ ਹੈਗਾ। ਈਸਟਰਨ ਘਾਟ ਦੇ ਨਾਲ, ਈਸਟਰਨ ਦੇ ਨਾਲ ਤੇ ਨਾਰਥ ਦੇ ਨਾਲ ਕੀ ਲੱਗਦਾ ਹੈ? ਸੌਰੀ, ਵੈਸਟ ਤੇ ਨਾਰਥ ਦੇ ਨਾਲ ਕੀ ਲੱਗਦਾ ਹੈ? ਸਮੁੰਦਰ ਲੱਗਦੇ ਨੇ। ਸਮੁੰਦਰ ਦਾ ਮਤਲਬ ਨਾਲ ਬਾਉਂਡਰੀ ਟੱਚ ਹੁੰਦੀ ਹੈ। ਇਸ ਕਰਕੇ ਇਹਦਾ ਜਿਹੜਾ ਪੱਛਮ ਵਾਲੀ ਸਾਈਡ ਦਾ ਢਲਾਣ ਹੋਊਗੀ ਨੇ, ਪੱਛਮ ਤੋਂ ਕੀ ਹੈ, ਪੂਰਬ ਵੱਲ ਨੂੰ ਇਹਦੀ ਢਲਾਣ ਹੋਏਗੀ। ਆਪਣਾ ਰਾਈਟ ਆਨਸਰ ਕੀ ਹੋਏਗਾ? ਇਹ ਹੋਏਗਾ। ਜਿਹੜੀ ਗੋਦਾਵਰੀ ਹੈ, ਕ੍ਰਿਸ਼ਨਾ ਵਰਗੀਆਂ ਜਿਹੜੀਆਂ ਨਦੀਆਂ ਨੇ, ਉਹ ਇੱਥੇ ਵਹਿੰਦੀਆਂ ਨੇ ਤੇ ਇਹਦਾ ਵਹਾਅ ਦਾ ਕਾਰਨ ਦਾ ਕੀ ਹੈ? ਪੂਰਬ ਵੱਲ ਵਹਿਣਾ ਸਾਬਤ ਕਰਦਾ ਹੈ ਕਿ ਜਿਹੜਾ ਦੱਖਣ ਦਾ ਢਲਾਣ ਹੈ, ਉਹ ਪੱਛਮ ਤੋਂ ਕੀ ਹੈ, ਪੂਰਬ ਵੱਲ ਹੈ। ਵੈਸੇ ਤਾਂ ਆਪਾਂ ਨਹੀਂ ਚੈੱਕ ਕਰ ਸਕਦੇ, ਪਰ ਜਿਹੜਾ ਆਪਣਾ ਨਦੀ ਦਾ ਬਹਾਵ ਹੈਗਾ, ਉਹ ਆਪਾਂ ਨੂੰ ਦੱਸਦਾ ਹੈਗਾ। ਗੋਦਾਵਰੀ ਤੇ ਕ੍ਰਿਸ਼ਨਾ ਨਦੀ ਇਹਦੇ ਵਿੱਚ ਵਹਿੰਦੀਆਂ ਨੇ, ਉਹ ਦੱਸਦੀਆਂ ਨੇ ਕਿ ਜਿਹੜਾ ਇਹਨਾਂ ਦਾ ਬਹਾਵ ਹੈ, ਉਹ ਕਿਹਦੇ ਵੱਲ ਹੈਗਾ? ਪੱਛਮ ਤੋਂ ਪੂਰਬ ਵੱਲ ਹੈ।
ਤਾਂ ਨੈਕਸਟ ਆਪਣਾ ਕੀ ਹੈ? 13th question, Satpura range lies to the dash of the Narmada river. ਜਿਹੜੀ ਸਤਪੁੜਾ ਸ਼੍ਰੇਣੀ ਹੈਗੀ ਆ, ਉਹ ਨਰਮਦਾ ਨਦੀ ਦੇ ਡੈਸ਼ ਦੇ ਵਿੱਚ ਸਥਿਤ ਹੈ। ਕਿੱਥੇ ਹੈ? ਉੱਤਰ ਵਿੱਚ, ਦੱਖਣ ਵਿੱਚ, ਪੂਰਬ ਵਿੱਚ ਜਾਂ ਪੱਛਮ ਵਿੱਚ? ਹੁਣ ਆਪਾਂ ਦੇਖਦੇ ਹਾਂ ਕਿ ਸਤਪੁੜਾ ਰੇਂਜ ਜਿਹੜੀ ਹੈਗੀ ਆ, ਉਹ ਵੀ ਦੱਖਣ ਦੇ ਪਠਾਰ ਦੇ ਅੰਦਰ ਹੀ ਹੈ ਤੇ ਨਰਮਦਾ ਨਦੀ ਦੇ ਅੰਦਰ ਆਪਾਂ ਪੜਿਆ ਹੀ ਸੀਗਾ। ਤਾਂ ਆਪਾਂ ਇਹ ਕਿੱਥੇ ਵਹੂਗੀ? ਤਾਂ ਇਹ ਉੱਤਰ ਦੇ ਵਿੱਚ, ਦੱਖਣ ਦੇ ਵਿੱਚ ਜਾਂ ਫਿਰ ਪੂਰਬ ਜਾਂ ਫਿਰ ਪੱਛਮ ਦੇ ਵਿੱਚ? ਹਾਂਜੀ, ਇਹ ਕੀ ਹੈ? ਉੱਪਰ ਤੋਂ ਆਏਗੀ ਨੀਚੇ ਵੱਲ ਨੂੰ, ਤਾਂ ਇਹ ਕੀ ਹੋਏਗੀ? ਦੱਖਣ ਵੱਲ ਹੋਏਗੀ। ਤਾਂ ਰਾਈਟ ਆਨਸਰ ਕੀ ਹੋਏਗਾ? ਬੀ। ਨਰਮਦਾ ਨਦੀ ਜਿਹੜੀ ਹੈਗੀ ਆ, ਉਹ ਵਿੰਧਿਆਚਲ ਸ਼੍ਰੇਣੀ ਉੱਤਰ ਤੋਂ ਸ਼ੁਰੂ ਹੁੰਦੀ ਹੈ ਤੇ ਸਤਪੁੜਾ ਸ਼੍ਰੇਣੀ ਦੱਖਣ ਦੇ ਵਿਚਕਾਰ ਆ ਕੇ ਕੀ ਹੈ, ਵਹਿੰਦੀ ਹੈਗੀ ਹੈ। ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਬੀ। ਤਾਂ ਨੈਕਸਟ ਆਪਣਾ ਕੀ ਹੈ? ਹੇਠ ਲਿਖਿਆ ਵਿੱਚੋਂ ਕਿਹੜੀ ਅਰਾਵਲੀ ਲੜੀ ਦੀ ਸਭ ਤੋਂ ਉੱਚੀ ਚੋਟੀ ਹੈਗੀ ਹੈ? ਅਰਾਵਲੀ ਲੜੀ ਦੀ ਜਿਹੜੀ ਸਭ ਤੋਂ ਉੱਚੀ ਚੋਟੀ ਕਿਹੜੀ ਹੈਗੀ ਹੈ, ਦੱਸੋ। ਇਹ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਤਿਆਰੀ ਦੇ ਅੰਦਰ। ਕਲਸੁਬਾਈ, ਧੂਪਗੜ੍ਹ ਜਾਂ ਫਿਰ ਗੁਰੂ ਸ਼ਿਖਰ ਜਾਂ ਫਿਰ ਮਹਿੰਦਰਗਿਰੀ। ਦੱਸੋ, ਇਸ ਦਾ ਰਾਈਟ ਆਨਸਰ ਕੀ ਹੋਏਗਾ? ਅਰਾਵਲੀ ਦੀ ਦੱਸਣਾ ਹੈ ਤਾਂ ਅਰਾਵਲੀ ਕੀ ਹੈ? ਆਪਣੇ ਗੁਰੂ ਸ਼ਿਖਰ ਹੈ। ਅਰਾਵਲੀ ਦੀ ਸਭ ਤੋਂ ਜਿਹੜੀ ਹਾਈਐਸਟ ਪੀਕ ਮੰਨੀ ਜਾਂਦੀ ਹੈ, ਉਹ ਕਿਹੜੀ ਮੰਨੀ ਜਾਂਦੀ ਹੈ? ਗੁਰੂ ਸ਼ਿਖਰ ਮੰਨੀ ਜਾਂਦੀ ਹੈ। ਤਾਂ ਰਾਈਟ ਆਨਸਰ ਸੀ ਹੋਏਗਾ। ਗੁਰੂ ਸ਼ਿਖਰ ਦੀ ਜਿਹੜੀ ਉਚਾਈ ਹੈਗੀ ਆ, ਉਹ ਕਿੰਨੀ ਹੈਗੀ ਹੈ? ਹਾਈਐਸਟ ਪੀਕ ਉਹ 1722 ਮੀਟਰ ਹੈਗੀ ਹੈ। ਤੇ ਇਹ ਕਿੱਥੇ ਹੈਗੀ ਹੈ? ਇਹ ਮਾਊਂਟ ਆਬੂ, ਰਾਜਸਥਾਨ ਦੇ ਵਿੱਚ ਸਥਿਤ ਹੈਗੀ ਹੈ। ਤਾਂ ਇਹਦਾ ਹਾਈਐਸਟ ਪੁਆਇੰਟ ਜਿਹੜਾ ਅਰਾਵਲੀ ਦਾ ਹੈਗਾ, ਉਹ ਮੰਨਿਆ ਜਾਂਦਾ ਹੈਗਾ ਮਾਊਂਟ ਆਬੂ, ਜੋ ਕਿ ਰਾਜਸਥਾਨ ਦੇ ਵਿੱਚ ਹੈਗੀ ਹੈ। ਮਾਊਂਟ ਆਬੂ ਰਾਜਸਥਾਨ ਦੇ ਵਿੱਚ ਹੈਗੀ ਹੈ ਤੇ ਜਿਹੜੇ ਇਹਦਾ ਸਿਖਰ ਪੀਕ ਹੈ, ਤਾਂ ਉਹ ਕਿਹੜਾ ਹੋਏਗਾ? ਗੁਰੂ ਸ਼ਿਖਰ ਮੰਨਿਆ ਜਾਊਗਾ। ਜਿਹੜਾ 15 ਕੁਐਸਚਨ ਹੈਗਾ, ਅੱਗੇ ਦੇਖਦੇ ਹਾਂ। ਨੈਕਸਟ ਹੈ, which plateau lies between the Aravalli and the Vindhyachal range? ਮਤਲਬ ਅਰਾਵਲੀ ਅਤੇ ਵਿੰਧਿਆਚਲ ਸ਼੍ਰੇਣੀਆਂ ਦੇ ਵਿਚਕਾਰ ਕਿਹੜਾ ਪਠਾਰ ਸਥਿਤ ਹੈ? ਤਾਂ ਕਿਹੜਾ ਸਥਿਤ ਹੈ? ਛੋਟਾ ਨਾਗਪੁਰ, ਮਾਲਵਾ ਦਾ ਪਠਾਰ, ਦੱਖਣ ਦਾ ਪਠਾਰ ਜਾਂ ਫਿਰ ਸ਼ਿਲਾਂਗ ਪਠਾਰ। ਤਾਂ ਇਸ ਦਾ ਜਿਹੜਾ ਰਾਈਟ ਆਨਸਰ ਹੈ, ਉਹ ਕੀ ਹੋਏਗਾ? ਅਰਾਵਲੀ ਅਤੇ ਵਿੰਧਿਆਚਲ ਜਿਹੜੀ ਸ਼੍ਰੇਣੀ ਹੈਗੀ ਹੈ, ਇਹਨਾਂ ਦੇ ਵਿਚਕਾਰ ਇੱਕ ਜਿਹੜਾ ਪਠਾਰ ਹੈਗਾ, ਉਹ ਹੈਗਾ ਮਾਲਵਾ ਦਾ ਪਠਾਰ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਮਾਲਵਾ ਦਾ ਪਠਾਰ। ਮਾਲਵਾ ਪਠਾਰ ਹੈਗਾ, ਉਹ ਉੱਤਰ ਪੱਛਮ ਅਤੇ ਅਰਾਵਲੀ ਲੜੀ ਅਤੇ ਦੱਖਣ ਵਿੱਚ ਵਿੰਧਿਆਚਲ ਲੜੀ ਦੇ ਵਿਚਕਾਰ ਖੇਤਰ ਵਿੱਚ ਸਥਿਤ ਹੈਗਾ।
ਮਾਲਵਾ ਪਠਾਰ ਕੀ ਹੈ? ਉੱਤਰ ਪੱਛਮ ਦੇ ਵਿੱਚ ਹੈਗਾ ਅਰਾਵਲੀ ਲੜੀ ਤੇ ਦੱਖਣ ਦੇ ਵਿੱਚ ਕੀ ਹੈ? ਵਿੰਧਿਆਂਚਲ ਲੜੀ ਹੈਗੀ ਹੈ। ਤੇ ਇਹਨਾਂ ਦੋਨਾਂ ਨੂੰ ਜਿਹੜਾ ਜੋੜਨ ਦਾ ਕੰਮ ਕਰਦਾ ਉਹ ਕੀ ਹੈ? ਮਾਲਵਾ ਦਾ ਪਠਾਰ ਕਰਦਾ ਹੈ। ਤਾਂ ਆਪਣਾ right answer B. 16th question, ਮੱਧ ਉੱਚ ਭੂਮੀ ਤੇ ਪੂਰਬੀ ਵਿਸਥਾਰ ਨੂੰ ਸਥਾਨਕ ਤੌਰ ਤੇ ਕੀ ਕਿਹਾ ਜਾਂਦਾ ਹੈਗਾ? ਮੱਧ ਉੱਚ ਭੂਮੀ ਦੇ ਪੂਰਬੀ ਵਿਸਥਾਰ ਨੂੰ ਕੀ ਕਿਹਾ ਜਾਂਦਾ ਹੈਗਾ? ਬੁੰਦੇਲਖੰਡ ਅਤੇ ਬਘੇਲਖੰਡ। ਨੈਕਸਟ ਹੈਗਾ ਆਪਣਾ ਸਿਆਦਰੀ ਜਾਂ ਫਿਰ ਦੱਖਣ ਟਰੈਪ ਜਾਂ ਫਿਰ ਕੋਕਨ। ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ ਕਿ ਜਿਹੜਾ ਈਸਟਵਰਡ ਐਕਸਟੈਂਸ਼ਨ ਹੈ of the central highlands are local now, ਜਿਹੜਾ ਲੋਕਲ ਏਰੀਆ ਦਾ ਨਾਮ ਹੈਗਾ ਉਹ ਕੀ ਹੋਏਗਾ? ਮੱਧ ਉੱਚ ਭੂਮੀ ਤੇ ਪੂਰਬੀ ਵਿਸਤਾਰ ਨੂੰ ਸਥਾਨਕ ਤੌਰ ਤੇ ਕੀ ਕਿਹਾ ਜਾਂਦਾ? ਤਾਂ ਉਹਨੂੰ ਕੀ ਕਿਹਾ ਜਾਂਦਾ? ਬੁੰਦੇਲਖੰਡ ਅਤੇ ਬਘੇਲਖੰਡ ਕਿਹਾ ਜਾਂਦਾ। ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਏ। ਇਹ ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਦੇ ਵਿੱਚ ਕੀ ਹੈ? ਮਾਲਵਾ ਪਠਾਰ ਦੇ ਪੂਰਬ ਦੇ ਵਿੱਚ ਸਥਿਤ ਇੱਕ ਪਠਾਰੀ ਖੇਤਰ ਦੇ ਨਾਮ ਤੋਂ ਜਾਣਿਆ ਜਾਂਦਾ ਹੈਗਾ। ਤਾਂ ਇਹ ਕੀ ਹੈ? ਉੱਤਰ ਪ੍ਰਦੇਸ਼ ਦੇ ਵਿੱਚ ਤੇ ਮੱਧ ਪ੍ਰਦੇਸ਼ ਦੇ ਵਿੱਚ ਕੀ ਹੈ? ਇੱਕ ਮਾਲਵਾ ਪਠਾਰ ਦੇ ਪੂਰਬ ਦੇ ਵਿੱਚ ਸਥਿਤ ਹੈ। ਜਿਹੜਾ ਮਾਲਵਾ ਦਾ ਪਠਾਰ ਹੈ ਨਾ, ਉਹ ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਦੇ ਵਿਚਕਾਰ ਆਉਂਦਾ, ਮਤਲਬ ਕਵਰ ਕਰਦਾ ਹੈਗਾ। ਹਾਫ ਕੀ ਹੈ? ਉੱਤਰ ਪ੍ਰਦੇਸ਼ ਦੇ ਵਿੱਚ ਆ, ਹਾਫ ਕੀ ਹੈ? ਮੱਧ ਪ੍ਰਦੇਸ਼ ਦੇ ਵਿੱਚ ਹੈ, ਜਿਹੜਾ ਆਪਣਾ ਮਾਲਵਾ ਦਾ ਪਠਾਰ ਹੈ। ਤੇ ਮਾਲਵਾ ਦੇ ਪਠਾਰ ਦਾ